ਘਰ ਦੇ ਸਾਰੇ ਲੋਕ ਵਿਆਹ 'ਤੇ ਗਏ ਹੋਏ ਸੀ। ਮੈਂ ਅਤੇ ਮੇਰਾ ਸੋਲਾਂ ਸਾਲ ਦਾ ਦਿਓਰ ਘਰ ਵਿੱਚ ਇਕੱਲੇ ਸੀ। ਮੈਂ ਆਪਣੇ ਕਮਰੇ ਵਿੱਚ ਸੋ ਰਹੀ ਸੀ। ਮੇਰਾ ਦਿਓਰ ਦਰਵਾਜ਼ਾ ਖੜਕਾਉਣ ਲੱਗਿਆ। ਮੈਂ ਦਰਵਾਜ਼ਾ ਖੋਲ੍ਹਿਆ ਤਾਂ ਉਹ ਮੇਰੇ ਗਲ ਨਾਲ ਲੱਗ ਗਿਆ ਅਤੇ ਉਸ ਨੇ ਮੈਨੂੰ ਘੁੱਟ ਕੇ ਜੱਫੀ ਪਾ ਲਈ ਅਤੇ ਕਹਿਣ ਲੱਗਿਆ ਕਿ ਭਾਬੀ, ਮੈਨੂੰ ਡਰ ਲੱਗ ਰਿਹਾ ਹੈ, ਮੈਨੂੰ ਹਨੇਰੇ ਤੋਂ ਡਰ ਲੱਗਦਾ ਹੈ, ਪਲੀਜ਼ ਮੈਨੂੰ ਆਪਣੇ ਨਾਲ ਸਵਾ ਲਓ। ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੇਰੇ ਹੋਸ਼ ਉੱਡ ਗਏ, ਕਿਉਂਕਿ ਮੇਰਾ ਦਿਓਰ ਤਾਂ ਪਿੱਛੇ ਤੋਂ। ਮੇਰਾ ਨਾਮ ਪ੍ਰਿਯੰਕਾ ਹੈ। ਵਿਆਹ ਦੇ ਇੱਕ ਮਹੀਨੇ ਬਾਅਦ ਹੀ ਮੇਰਾ ਪਤੀ ਵਿਦੇਸ਼ ਚਲਾ ਗਿਆ। ਮੇਰੇ ਪਤੀ ਦੀ ਇੱਕ ਭੈਣ ਅਤੇ ਇੱਕ ਭਰਾ ਸੀ। ਭੈਣ ਦਾ ਵਿਆਹ ਹੋ ਚੁੱਕਿਆ ਸੀ ਅਤੇ ਮੇਰਾ ਦਿਓਰ ਸੋਲਾਂ ਸਾਲ ਦਾ ਸੀ। ਉਹ ਹੱਟਾ-ਕੱਟਾ ਅਤੇ ਮਜ਼ਬੂਤ ਸਰੀਰ ਦਾ ਮਾਲਕ ਸੀ। ਮੈਂ ਸ਼ਾਮ ਨੂੰ ਉਸ ਦੇ ਕਮਰੇ ਵਿੱਚ ਚਲੀ ਜਾਂਦੀ ਅਤੇ ਉਸ ਨਾਲ ਗੱਲਾਂ ਬਾਤਾਂ ਕਰਨ ਲੱਗ ਜਾਂਦੀ। ਬਹੁਤ ਜਲਦੀ ਉਹ ਮੇਰੇ ਨਾਲ ਘੁਲ ਮਿਲ ਗਿਆ। ਇੱਕ ਦਿਨ ਜਦੋਂ ਮੈਂ ਕਮਰੇ ਵਿੱਚ ਗਈ ਤਾਂ ਉਹ ਟੀਵੀ ਦੇਖ ਰਿਹਾ ਸੀ ਅਤੇ ਮੈਨੂੰ ਦੇਖ ਕੇ ਘਬਰਾ ਗਿਆ। ਮੈਨੂੰ ਉਸ 'ਤੇ ਸ਼ੱਕ ਹੋਣ ਲੱਗਿਆ, ਨਾ ਜਾਣੇ ਉਹ ਟੀਵੀ ਵਿੱਚ ਕੀ ਦੇਖ ਰਿਹਾ ਸੀ। ਮੇਰੇ ਆਉਣ ਸਾਰ ਹੀ ਉਸ ਨੇ ਚੈਨਲ ਬਦਲ ਦਿੱਤਾ, ਜਿਵੇਂ ਮੈਂ ਉਸ ਦੀ ਕੋਈ ਚੋਰੀ ਫੜ ਲਈ ਹੋਵੇ। ਮੈਂ ਉਸ ਨੂੰ ਪੁੱਛਿਆ ਕਿ ਤੂੰ ਟੀਵੀ 'ਤੇ ਕੀ ਦੇਖ ਰਿਹਾ ਸੀ? ਮੇਰੇ ਇਸ ਸਵਾਲ 'ਤੇ ਉਹ ਥੋੜ੍ਹਾ ਜਿਹਾ ਪਰੇਸ਼ਾਨ ਹੋ ਗਿਆ ਅਤੇ ਨਾਂਹ ਵਿੱਚ ਸਿਰ ਹਿਲਾਉਣ ਲੱਗਿਆ ਅਤੇ ਕਹਿਣ ਲੱਗਿਆ, ਕੁਝ ਨਹੀਂ, ਇਸ ਸਮੇਂ ਟੀਵੀ 'ਤੇ ਕਾਰਟੂਨ ਚੱਲ ਰਹੇ ਸੀ। ਮੈਂ ਕਿਹਾ, ਜੋ ਚੈਨਲ ਤੂੰ ਦੇਖ ਰਿਹਾ ਸੀ ਉੱਥੇ ਹੀ ਲਾ। ਫਿਰ ਉਸ ਨੇ ਆਪਣਾ ਸਿਰ ਨੀਚੇ ਕਰ ਲਿਆ ਅਤੇ ਉਹ ਚੈਨਲ ਲਗਾ ਦਿੱਤਾ ਜੋ ਉਹ ਦੇਖ ਰਿਹਾ ਸੀ। ਮੈਂ ਉਹ ਦੇਖਦੇ ਹੀ ਆਪਣੀਆਂ ਅੱਖਾਂ ਬੰਦ ਕਰ ਲਈਆਂ ਅਤੇ ਉਸ ਨੂੰ ਕਿਹਾ ਕਿ ਤੂੰ ਇਹ ਸਭ ਦੇਖਦਾ ਹੈ ਟੀਵੀ 'ਤੇ, ਮੈਂ ਦੱਸਾਂਗੀ ਤੇਰੇ ਭਰਾ ਨੂੰ। ਮੇਰੇ ਇਹ ਗੱਲ ਕਹਿੰਦੇ ਹੀ ਉਹ ਡਰ ਗਿਆ ਅਤੇ ਡਰ ਦੇ ਮਾਰੇ ਸਿਰ ਹਿਲਾਉਣ ਲੱਗਿਆ ਕਿ ਪਲੀਜ਼ ਭਾਬੀ, ਭਰਾ ਨੂੰ ਕੁਝ ਨਾ ਦੱਸਿਓ। ਮੈਂ ਉਸ ਨੂੰ ਕਿਹਾ ਕਿ ਤੂੰ ਇੰਨੀ ਡਰਾਵਨੀ ਮੂਵੀ ਦੇਖਦਾ ਹੈ, ਰਾਤ ਨੂੰ ਤੈਨੂੰ ਡਰ ਨਹੀਂ ਲੱਗਦਾ? ਮੈਂ ਤਾਂ ਦੇਖ ਕੇ ਡਰ ਹੀ ਗਈ ਸੀ। ਉਸ ਨੇ ਉਸੇ ਸਮੇਂ ਮੇਰੇ ਤੋਂ ਮਾਫ਼ੀ ਮੰਗੀ ਅਤੇ ਕਿਹਾ ਕਿ ਮੈਂ ਅੱਜ ਤੋਂ ਬਾਅਦ ਨਹੀਂ ਦੇਖਾਂਗਾ। ਮੈਨੂੰ ਉਸ 'ਤੇ ਗੁੱਸਾ ਆਉਣ ਲੱਗਿਆ। ਮੈਂ ਉਸ ਨੂੰ ਥਾਪੀ ਦਿੱਤੀ ਅਤੇ ਕਿਹਾ ਕਿ ਕੋਈ ਗੱਲ ਨਹੀਂ, ਮੈਂ ਤੇਰੇ ਭਰਾ ਨੂੰ ਨਹੀਂ ਦੱਸਾਂਗੀ, ਤੈਨੂੰ ਡਰਨ ਦੀ ਜ਼ਰੂਰਤ ਨਹੀਂ ਹੈ। ਅਸੀਂ ਬਹੁਤ ਖੁਸ਼ਹਾਲ ਜ਼ਿੰਦਗੀ ਗੁਜ਼ਾਰ ਰਹੇ ਸੀ। ਮੈਨੂੰ ਨਹੀਂ ਪਤਾ ਸੀ ਕਿ ਇਹ ਖੁਸ਼ੀਆਂ ਥੋੜ੍ਹੇ ਸਮੇਂ ਦੀਆਂ ਹੀ ਹੈ। ਮੈਂ ਇੱਕ ਇਸ ਤਰ੍ਹਾਂ ਦੀ ਮੁਸੀਬਤ ਵਿੱਚ ਫਸ ਜਾਵਾਂਗੀ। ਮੇਰੀ ਨਣਦ ਦਾ ਵਿਆਹ ਹੋ ਗਿਆ ਸੀ। ਹੁਣ ਘਰ ਵਿੱਚ ਮੈਂ ਅਤੇ ਮੇਰਾ ਦਿਓਰ ਹੀ ਸੀ। ਮੈਂ ਦਿਓਰ ਦੇ ਮਨਪਸੰਦ ਦਾ ਖਾਣਾ ਬਣਾਉਂਦੀ ਤਾਂ ਕਿ ਉਹਦਾ ਘਰ ਵਿੱਚ ਮਨ ਲੱਗ ਜਾਵੇ।
ਅਤੇ ਉਹ ਇਕੱਲਾਪਨ ਮਹਿਸੂਸ ਨਾ ਕਰੇ ਅਤੇ ਉਸ ਨਾਲ ਗੇਮ ਵੀ ਖੇਡਦੀ। ਇੱਕ ਦਿਨ ਉਹ ਮੇਰੇ ਕਮਰੇ ਵਿੱਚ ਆਇਆ। ਉਸ ਸਮੇਂ ਮੈਂ ਤਿਆਰ ਹੋ ਰਹੀ ਸੀ। ਉਸ ਨੇ ਮੇਰੇ ਮੇਕਅਪ ਵਿੱਚੋਂ ਰੈੱਡ ਕਲਰ ਦੀ ਲਿਪਸਟਿਕ ਚੱਕੀ ਅਤੇ ਮੈਨੂੰ ਕਹਿਣ ਲੱਗਿਆ, "ਭਾਬੀ, ਇਹ ਲਿਪਸਟਿਕ ਲਗਾਓ, ਮੈਨੂੰ ਇਹ ਰੰਗ ਬਹੁਤ ਚੰਗਾ ਲੱਗਦਾ ਹੈ।" ਮੈਂ ਉਸ ਦੇ ਹੱਥ 'ਚੋਂ ਲਿਪਸਟਿਕ ਫੜ ਲਈ ਕਿਉਂਕਿ ਮੈਂ ਉਸ ਬੱਚੇ ਦਾ ਦਿਲ ਨਹੀਂ ਤੋੜਨਾ ਚਾਹੁੰਦੀ ਸੀ, ਪਰ ਉਹ ਮੈਨੂੰ ਦੇਖਦੇ ਹੋਏ ਮੁਸਕਰਾ ਰਿਹਾ ਸੀ। ਉਹ ਮੇਰਾ ਚਿਹਰਾ ਆਪਣੇ ਦੋਹੇਂ ਹੱਥਾਂ ਵਿੱਚ ਲੈ ਕੇ ਕਹਿਣ ਲੱਗਿਆ, "ਭਾਬੀ ਜੀ, ਤੁਸੀਂ ਤਾਂ ਬਹੁਤ ਪਿਆਰੇ ਲੱਗ ਰਹੇ ਹੋ।" ਇਹ ਕਹਿੰਦੇ ਹੋਏ ਉਹ ਮੇਰੇ ਗਲ ਲੱਗ ਗਿਆ। ਮੈਂ ਉਸ ਦੇ ਗਲ ਲੱਗਦੇ ਸਮੇਂ ਹਿਚਕਚਾ ਰਹੀ ਸੀ। ਮੈਂ ਉਸ ਨੂੰ ਆਪਣੇ ਆਪ ਤੋਂ ਦੂਰ ਕੀਤਾ। ਉਹ ਹੈਰਾਨੀ ਨਾਲ ਮੈਨੂੰ ਦੇਖਣ ਲੱਗਿਆ ਅਤੇ ਕਹਿਣ ਲੱਗਿਆ, "ਭਾਬੀ ਜੀ, ਕੀ ਹੋਇਆ? ਮੇਰੇ ਲਈ ਤਾਂ ਤੁਸੀਂ ਮੇਰੀ ਵੱਡੀ ਭੈਣ ਵਰਗੇ ਹੋ, ਪਰ ਮੈਨੂੰ ਲੱਗਿਆ ਸ਼ਾਇਦ ਤੁਹਾਨੂੰ ਮੇਰਾ ਪਿਆਰ ਕਰਨਾ ਚੰਗਾ ਨਹੀਂ ਲੱਗਿਆ।" ਇਹ ਕਹਿੰਦੇ ਹੋਏ ਉਹ ਕਮਰੇ ਤੋਂ ਬਾਹਰ ਚਲਾ ਗਿਆ। ਮੈਨੂੰ ਵੀ ਆਪਣੀ ਸੋਚ 'ਤੇ ਸ਼ਰਮਿੰਦਗੀ ਮਹਿਸੂਸ ਹੋਣ ਲੱਗੀ ਕਿ ਉਹ ਵੱਡੀ ਭੈਣ ਸਮਝ ਕੇ ਮੇਰੇ ਗਲ ਲੱਗਿਆ ਸੀ ਅਤੇ ਮੈਂ ਉਸ ਨੂੰ ਗਲਤ ਸਮਝ ਰਹੀ ਸੀ। ਪਤਾ ਨਹੀਂ ਉਹ ਮੇਰੇ ਬਾਰੇ ਕਿਸ ਤਰ੍ਹਾਂ ਦਾ ਸੋਚਦਾ ਹੋਵੇਗਾ ਕਿ ਮੈਂ ਕਿਸ ਤਰ੍ਹਾਂ ਦੀ ਔਰਤ ਹਾਂ। ਮੈਂ ਉਸ ਦੇ ਪਿਆਰ ਦਾ ਜਵਾਬ ਗੁੱਸੇ ਵਿੱਚ ਦਿੱਤਾ ਸੀ। ਨਾ ਜਾਣੇ ਕਿਉਂ ਮੈਨੂੰ ਹੁਣ ਸ਼ਰਮਿੰਦਗੀ ਮਹਿਸੂਸ ਹੋਣ ਲੱਗੀ ਸੀ। ਇਸ ਲਈ ਹੁਣ ਮੈਂ ਅਗਮ ਨਾਲ ਪਹਿਲਾਂ ਵਾਂਗ ਹੀ ਰਹਿਣ ਲੱਗੀ ਸੀ। ਹੁਣ ਉਹ ਮੇਰੇ ਨੇੜੇ ਆ ਜਾਂਦਾ ਅਤੇ ਮੇਰੇ ਗਲ ਵਿੱਚ ਆਪਣੀਆਂ ਬਾਹਾਂ ਪਾ ਲੈਂਦਾ, ਆਪਣਾ ਚਿਹਰਾ ਮੇਰੇ ਚਿਹਰੇ ਦੇ ਕੋਲ ਲੈ ਆਉਂਦਾ। ਪਤਾ ਨਹੀਂ ਮੈਨੂੰ ਉਸ ਦਾ ਮੇਰੇ ਇੰਨਾ ਨੇੜੇ ਆਉਣਾ ਚੰਗਾ ਨਹੀਂ ਲੱਗਦਾ ਸੀ। ਮੇਰਾ ਦਿਲ ਮੈਨੂੰ ਕਹਿੰਦਾ ਸੀ ਕਿ ਇਸ ਨਾਲ ਕੁਝ ਗਲਤ ਹੋ ਜਾਵੇਗਾ। ਫੇਰ ਮੈਂ ਇਹੀ ਸੋਚਦੀ ਕਿ ਫਿਕਰ ਨਾ ਕਰ, ਉਹ ਇੱਕ ਛੋਟਾ ਬੱਚਾ ਹੈ, ਉਹ ਤੁਹਾਨੂੰ ਪਿਆਰ ਕਰਦਾ ਹੈ, ਵੱਡੀ ਭੈਣ ਸਮਝਦਾ ਹੈ। ਮੈਂ ਦੇਖਣ ਵਿੱਚ ਬਹੁਤ ਸੋਹਣੀ ਸੀ, ਪਰ ਜਦੋਂ ਉਹ ਮੇਰੇ ਨਾਲ ਖੜ੍ਹਾ ਹੁੰਦਾ ਸੀ ਤਾਂ ਉਹ ਮੇਰੇ ਤੋਂ ਦੋ ਤਿੰਨ ਇੰਚ ਵੱਡਾ ਹੀ ਲੱਗਦਾ ਸੀ। ਜਦੋਂ ਉਹ ਸਕੂਲ ਤੋਂ ਆਉਂਦਾ ਤਾਂ ਮੈਂ ਰਸੋਈ ਵਿੱਚ ਖਾਣਾ ਬਣਾ ਰਹੀ ਹੁੰਦੀ ਸੀ। ਉਹ ਆ ਕੇ ਮੈਨੂੰ ਪਿੱਛੇ ਤੋਂ ਗਲ ਨਾਲ ਲਾ ਲੈਂਦਾ। ਉਸ ਦੀ ਇਸ ਹਰਕਤ 'ਤੇ ਮੈਨੂੰ ਉਲਝਣ ਜਿਹੀ ਮਹਿਸੂਸ ਹੁੰਦੀ। ਮੈਂ ਗਰਮੀ ਵਿੱਚ ਖਾਣਾ ਬਣਾ ਰਹੀ ਹੁੰਦੀ ਅਤੇ ਉਹ ਪਿੱਛੇ ਤੋਂ ਆ ਕੇ ਮੈਨੂੰ ਗਲ ਨਾਲ ਲਾ ਲੈਂਦਾ। ਮੈਂ ਉਸ ਨੂੰ ਕਹਿੰਦੀ ਕਿ ਤੈਨੂੰ ਦਿਖ ਨਹੀਂ ਰਿਹਾ ਕਿ ਮੈਂ ਖਾਣਾ ਬਣਾ ਰਹੀ ਹਾਂ ਅਤੇ ਮੈਨੂੰ ਪਸੀਨਾ ਆਇਆ ਹੋਇਆ ਹੈ, ਪਿੱਛੇ ਹਟ ਜਾ। ਉਹ ਮੈਨੂੰ ਕਹਿੰਦਾ ਕਿ ਤੁਸੀਂ ਹਰ ਸਮੇਂ ਕੰਮ ਕਰਦੇ ਹੀ ਰਹਿੰਦੇ ਹੋ, ਕੁਝ ਸਮੇਂ ਆਰਾਮ ਵੀ ਕਰ ਲਿਆ ਕਰੋ। ਮੈਂ ਉਸ ਦੀਆਂ ਇਹ ਗੱਲਾਂ 'ਤੇ ਮੁਸਕਰਾ ਕੇ ਕਹਿੰਦੀ ਕਿ ਜਦੋਂ ਤੂੰ ਆਪਣੀ ਪਤਨੀ ਨੂੰ ਵਿਆਹ ਕਰਕੇ ਇਸ ਘਰ ਵਿੱਚ ਲੈ ਕੇ ਆਵੇਂਗਾ ਤਾਂ ਉਸ ਤੋਂ ਸਾਰੇ ਕੰਮ ਕਰਵਾਇਆ ਕਰੀਂ। ਉਹ ਮੈਨੂੰ ਮੁਸਕਰਾਉਂਦੇ ਹੋਏ ਕਹਿੰਦਾ, "ਭਾਬੀ, ਤੁਸੀਂ ਬਿਲਕੁਲ ਮੈਨੂੰ ਆਪਣੇ ਵਰਗੀ ਖੂਬਸੂਰਤ ਜਿਹੀ ਦੁਲਹਨ ਲਿਆ ਕੇ ਦਿਓ।" ਇਹ ਕਹਿੰਦੇ ਹੋਏ ਉਹ ਮੇਰੀਆਂ ਅੱਖਾਂ ਵਿੱਚ ਗੌਰ ਨਾਲ ਦੇਖਣ ਲੱਗਿਆ, ਜਿਸ ਦੇ ਕਾਰਨ ਮੈਂ ਬੇਚੈਨ ਹੋ ਗਈ ਸੀ।
ਅਤੇ ਮੇਰੀ ਹਾਲਤ ਅਜੀਬ ਜਿਹੀ ਹੋ ਗਈ। ਮੈਂ ਉਸੇ ਸਮੇਂ ਆਪਣਾ ਦੁਪੱਟਾ ਠੀਕ ਕੀਤਾ। ਉਹ ਮੇਰੇ ਕੋਲ ਆਇਆ ਤੇ ਆਪਣੇ ਦੋਹੇਂ ਹੱਥਾਂ ਨਾਲ ਮੇਰੇ ਚਿਹਰੇ ਤੋਂ ਪਸੀਨਾ ਸਾਫ਼ ਕਰਨ ਲੱਗਿਆ। ਮੈਂ ਡਰ ਦੇ ਮਾਰੇ ਪਿੱਛੇ ਹੋ ਗਈ। ਉਹ ਮੈਨੂੰ ਕਹਿਣ ਲੱਗਿਆ, ਭਾਬੀ ਜੀ, ਜੇਕਰ ਮੇਰੇ ਹੱਥ ਵਿੱਚ ਹੁੰਦਾ ਤਾਂ ਮੈਂ ਤੁਹਾਨੂੰ ਕੋਈ ਵੀ ਕੰਮ ਨਾ ਕਰਨ ਦਿੰਦਾ। ਮੈਂ ਤੁਹਾਨੂੰ ਰਾਣੀ ਬਣਾ ਕੇ ਰੱਖਦਾ। ਮੇਰੀਆਂ ਧੜਕਣਾਂ ਬਹੁਤ ਤੇਜ਼ ਹੋ ਰਹੀਆਂ ਸਨ। ਇਸ ਤਰ੍ਹਾਂ ਦੀ ਤਾਰੀਫ਼ ਤਾਂ ਮੇਰੇ ਪਤੀ ਨੇ ਵੀ ਨਹੀਂ ਕੀਤੀ ਸੀ। ਫਿਰ ਉਹ ਅਚਾਨਕ ਮੇਰੇ ਤੋਂ ਦੂਰ ਹੋ ਗਿਆ। ਉਸ ਦੇ ਚਿਹਰੇ ਦੇ ਹਾਵ-ਭਾਵ ਬਦਲ ਗਏ। ਫਿਰ ਉਹ ਕਹਿਣ ਲੱਗਿਆ ਕਿ ਭਾਬੀ, ਤੁਸੀਂ ਮੇਰੀ ਭੈਣ ਵਰਗੇ ਹੋ। ਮੈਨੂੰ ਚੰਗਾ ਨਹੀਂ ਲੱਗਦਾ ਕਿ ਤੁਸੀਂ ਹਰ ਸਮੇਂ ਕੰਮ ਕਰਦੇ ਰਹੋ। ਤੁਸੀਂ ਆਪਣੇ ਘਰ ਵੀ ਕੰਮ ਕਰਦੇ ਆਏ ਹੋ ਅਤੇ ਇੱਥੇ ਆ ਕੇ ਵੀ ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਹੋ। ਇਸ ਲਈ ਮੈਂ ਤੁਹਾਨੂੰ ਕਹਿ ਰਿਹਾ ਹਾਂ ਕਿ ਕਦੇ-ਕਦੇ ਆਰਾਮ ਕਰ ਲਿਆ ਕਰੋ। ਉਹ ਗੱਲਾਂ ਨੂੰ ਘੁਮਾਉਣ ਵਿੱਚ ਬਹੁਤ ਤੇਜ਼ ਸੀ। ਮੈਂ ਇਸ ਵਾਰ ਉਸ ਨੂੰ ਸਖ਼ਤੀ ਨਾਲ ਕਿਹਾ ਕਿ ਜਾ, ਜਾ ਕੇ ਆਪਣੀ ਵਰਦੀ ਬਦਲ ਲੈ, ਮੈਂ ਖਾਣਾ ਬਣਾ ਕੇ ਲੈ ਕੇ ਆਉਂਦੀ ਹਾਂ। ਉਹ ਆਪਣੇ ਕਮਰੇ ਵਿੱਚ ਚਲਾ ਗਿਆ ਤੇ ਮੈਂ ਸਕੂਨ ਦਾ ਸਾਹ ਲਿਆ। ਕੁਝ ਦਿਨਾਂ ਤੱਕ ਤਾਂ ਮੈਂ ਉਸ ਤੋਂ ਕਤਰਾਉਂਦੀ ਰਹੀ। ਇੱਕ ਦਿਨ ਮੈਂ ਆਪਣੇ ਪਤੀ ਨਾਲ ਅਰਮ ਦੇ ਬਾਰੇ ਗੱਲ ਕੀਤੀ ਅਤੇ ਕਿਹਾ ਕਿ ਉਹ ਬੜੀਆਂ ਅਜੀਬ ਹਰਕਤਾਂ ਕਰਦਾ ਹੈ। ਜਿਸ ਤਰ੍ਹਾਂ ਉਹ ਮਾਂ ਦੇ ਗਲ ਲੱਗਦਾ ਹੈ, ਉਸ ਤਰ੍ਹਾਂ ਹੀ ਉਹ ਮੇਰੇ ਗਲ ਲੱਗ ਜਾਂਦਾ ਹੈ। ਮੈਨੂੰ ਇਹ ਸਭ ਕੁਝ ਬਹੁਤ ਬੁਰਾ ਲੱਗਦਾ ਹੈ। ਮੈਂ ਇਹ ਗੱਲ ਆਪਣੇ ਪਤੀ ਨੂੰ ਕਹੀ ਕਿ ਉਹ ਆਪਣੇ ਛੋਟੇ ਭਰਾ ਨੂੰ ਸਮਝਾਉਣ, ਪਰ ਉਹ ਮੇਰੀ ਗੱਲ ਦਾ ਪੁੱਠਾ ਮਤਲਬ ਕੱਢਣ ਲੱਗੇ ਅਤੇ ਕਹਿਣ ਲੱਗੇ ਕਿ ਤੂੰ ਤਾਂ ਹਰ ਸਮੇਂ ਗਲਤ ਹੀ ਸੋਚਦੀ ਰਹਿੰਦੀ ਹੈ। ਮੇਰਾ ਭਰਾ ਬਹੁਤ ਮਾਸੂਮ ਹੈ। ਉਹ ਤੁਹਾਨੂੰ ਭੈਣ ਦੀਆਂ ਨਜ਼ਰਾਂ ਨਾਲ ਦੇਖਦਾ ਹੈ। ਉਹਨਾਂ ਨੇ ਮੈਨੂੰ ਝਿੜਕ ਦਿੱਤਾ ਅਤੇ ਫੇਰ ਫੋਨ ਕੱਟ ਦਿੱਤਾ। ਮੈਂ ਹੈਰਾਨ ਰਹਿ ਗਈ ਕਿ ਇਹ ਕਿਸ ਤਰ੍ਹਾਂ ਦਾ ਪਤੀ ਹੈ ਕਿ ਜਿਸ ਦੀ ਪਤਨੀ ਉਸ ਦੇ ਭਰਾ ਦੇ ਬਦਲੇ ਹੋਏ ਰਵੱਈਏ ਬਾਰੇ ਦੱਸ ਰਹੀ ਹੈ। ਉਹ ਮੇਰੀ ਗੱਲ ਸੁਣ ਹੀ ਨਹੀਂ ਰਿਹਾ। ਉਸ ਨੂੰ ਆਪਣੇ ਭਰਾ 'ਤੇ ਇੰਨਾ ਵੀ ਯਕੀਨ ਨਹੀਂ ਕਰਨਾ ਚਾਹੀਦਾ ਸੀ। ਉਹ ਕੋਈ ਛੋਟਾ ਬੱਚਾ ਥੋੜ੍ਹੀ ਸੀ, ਭਲਾਂ ਹੀ ਉਸ ਦੀ ਉਮਰ ਸੋਲਾਂ ਸਾਲ ਸੀ, ਪਰ ਉਹ ਜਵਾਨ ਸੀ। ਫਿਰ ਮੈਂ ਸੋਚਣ ਲੱਗੀ ਕਿ ਮੈਂ ਕਿਸ ਨਾਲ ਗੱਲ ਕਰਾਂ। ਭਲਾਂ ਹੀ ਉਹ ਮੈਨੂੰ ਆਪਣੀ ਭੈਣ ਸਮਝਦਾ ਹੈ, ਪਰ ਉਸ ਦੀ ਨੀਅਤ ਵਿੱਚ ਕੀ ਸੀ, ਇਹ ਤਾਂ ਮੈਂ ਨਹੀਂ ਜਾਣਦੀ ਸੀ। ਪਰ ਉਸ ਦੀਆਂ ਗੱਲਾਂ ਤੇ ਨਜ਼ਰਾਂ ਬਹੁਤ ਅਜੀਬ ਸੀ। ਇਹ ਗੱਲ ਮੇਰੀ ਮਾਂ ਤੇ ਮੇਰੇ ਪਤੀ ਨੂੰ ਸਮਝਾਉਣੀ ਚਾਹੀਦੀ ਹੈ ਕਿ ਭਾਬੀ ਬੇਸ਼ੱਕ ਭੈਣ ਹੁੰਦੀ ਹੈ, ਪਰ ਕੋਈ ਲਿਹਾਜ਼ ਵੀ ਰੱਖਣਾ ਚਾਹੀਦਾ ਹੈ। ਇੱਕ ਦਿਨ ਇਹ ਗੱਲ ਮੈਂ ਮੇਰੀ ਸੱਸ ਨੂੰ ਵੀ ਕਹੀ ਤਾਂ ਉਹ ਹੱਸਣ ਲੱਗੀ ਅਤੇ ਕਹਿਣ ਲੱਗੀ ਕਿ ਬੇਟਾ, ਉਹ ਤਾਂ ਤੈਨੂੰ ਆਪਣੀ ਮਾਂ ਦੇ ਵਾਂਗ ਸਮਝਦਾ ਹੈ। ਤੂੰ ਹੈ ਹੀ ਇੰਨੀ ਚੰਗੀ, ਮੈਂ ਰੱਬ ਅੱਗੇ ਅਰਦਾਸ ਕਰਦੀ ਹਾਂ ਕਿ ਮੇਰੀ ਦੂਜੀ ਬਹੂ ਵੀ ਤੇਰੇ ਵਰਗੀ ਹੀ ਹੋਵੇ। ਮੇਰੀ ਸੱਸ ਨੇ ਤਾਂ ਮੈਨੂੰ ਹੋਰ ਹੀ ਜਵਾਬ ਦੇ ਦਿੱਤਾ ਸੀ। ਉਹਨਾਂ ਦੀ ਗੱਲ ਸੁਣ ਕੇ ਮੈਂ ਚੁੱਪ ਹੋ ਗਈ। ਮੇਰੀ ਗੱਲ ਨੂੰ ਕਿਸੇ ਨੇ ਵੀ ਸੀਰੀਅਸ ਨਹੀਂ ਲੈਤਾ। ਹੁਣ ਮੈਂ ਫੈਸਲਾ ਕਰ ਲਿਆ ਸੀ ਕਿ ਹੁਣ ਮੈਂ ਅਗਮ ਤੋਂ ਫਾਸਲਾ ਬਣਾ ਕੇ ਰੱਖਾਂਗੀ। ਮੈਂ ਅਗਮ ਦੇ ਕਮਰੇ ਵਿੱਚ ਜਾਣਾ ਛੱਡ ਦਿੱਤਾ ਅਤੇ ਉਸ ਨਾਲ ਜ਼ਿਆਦਾ ਗੱਲ ਕਰਨਾ ਵੀ। ਸ਼ਾਇਦ ਇਹ ਗੱਲ ਉਸ ਨੇ ਵੀ ਮਹਿਸੂਸ ਕੀਤੀ ਸੀ। ਇੱਕ ਦਿਨ ਉਹ ਮੇਰੇ ਕੋਲ ਆਇਆ ਅਤੇ ਕਹਿਣ ਲੱਗਿਆ ਕਿ ਭਾਬੀ ਜੀ, ਤੁਹਾਨੂੰ ਮੇਰੀ ਕੋਈ ਗੱਲ ਬੁਰੀ ਲੱਗੀ ਹੈ? ਮੈਂ ਕਿਹਾ, ਨਹੀਂ। ਫਿਰ ਉਹ ਮੈਨੂੰ ਕਹਿਣ ਲੱਗਿਆ ਕਿ ਤੁਸੀਂ ਮੇਰੇ ਨਾਲ ਗੱਲ ਕਿਉਂ ਨਹੀਂ ਕਰਦੇ? ਮੈਂ ਉਸ ਨੂੰ ਕਿਹਾ ਕਿ ਬਸ ਕੁਝ ਕੰਮ ਹੀ ਵੱਧ ਗਏ ਹਨ ਅਤੇ ਫਿਰ ਉਹ ਮੈਨੂੰ ਕਹਿਣ ਲੱਗਿਆ ਕਿ ਭਾਬੀ, ਤੁਹਾਡੇ ਗੱਲ੍ਹ 'ਤੇ ਇਹ ਤਿਲ ਬਹੁਤ ਚੰਗਾ ਲੱਗਦਾ ਹੈ। ਮੈਂ ਉਸ ਨੂੰ ਪਿਆਰ ਨਾਲ ਸਮਝਾਉਂਦੇ ਹੋਏ ਕਿਹਾ ਕਿ ਤੂੰ ਮੈਨੂੰ ਇੰਨੇ ਗੌਰ ਨਾਲ ਨਾ ਦੇਖਿਆ ਕਰ, ਮੈਂ ਤੇਰੀ ਭੈਣ ਵਰਗੀ ਹਾਂ। ਨਾ ਹੀ ਤਾਂ ਕੋਈ ਭੈਣ ਨੂੰ ਇੰਨਾ ਗੌਰ ਨਾਲ ਦੇਖਦਾ ਹੈ ਅਤੇ ਨਾ ਹੀ ਉਸ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਹੈ। ਮੇਰੀ ਗੱਲ ਨੂੰ ਉਹ ਸਮਝ ਗਿਆ ਅਤੇ ਉੱਥੋਂ ਚਲਾ ਗਿਆ। ਕੁਝ ਦਿਨ ਬਾਅਦ ਮੇਰੀ ਤਬੀਅਤ ਖਰਾਬ ਹੋ ਗਈ। ਜਦੋਂ ਮੇਰੀ ਸੱਸ ਮੈਨੂੰ ਡਾਕਟਰ ਕੋਲ ਲੈ ਕੇ ਗਈ ਤਾਂ ਮੈਨੂੰ ਪਤਾ ਲੱਗਿਆ ਕਿ ਮੈਂ ਮਾਂ ਬਣਨ ਵਾਲੀ ਹਾਂ। ਇਹ ਖ਼ਬਰ ਸੁਣ ਕੇ ਤਾਂ ਮੇਰੇ ਸਹੁਰੇ ਘਰ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਸਾਰੇ ਮੇਰਾ ਬਹੁਤ ਖਿਆਲ ਰੱਖਣ ਲੱਗੇ। ਮੇਰੀ ਸੱਸ ਕਹਿਣ ਲੱਗੀ ਕਿ ਮੇਰਾ ਬੇਟਾ ਇੱਕ ਮਹੀਨਾ ਹੀ ਇੱਥੇ ਰਿਹਾ ਹੈ ਅਤੇ ਫਿਰ ਉਹ ਦੁਬਈ ਚਲਾ ਗਿਆ ਹੈ ਅਤੇ ਦੇਖ, ਇੱਕ ਮਹੀਨੇ ਵਿੱਚ ਹੀ ਤੂੰ ਗਰਭਵਤੀ ਹੋ ਗਈ। ਡਾਕਟਰ ਨੇ ਮੈਨੂੰ ਕੁਝ ਦਿਨਾਂ ਲਈ ਬੈੱਡ ਰੈਸਟ ਦੀ ਸਲਾਹ ਦਿੱਤੀ ਅਤੇ ਹੁਣ ਰਸੋਈ ਦਾ ਕੰਮ ਮੇਰੀ ਸੱਸ ਹੀ ਸੰਭਾਲਦੀ। ਮੇਰਾ ਸਾਰਾ ਸਮਾਂ ਮੇਰੇ ਕਮਰੇ ਵਿੱਚ ਹੀ ਲੰਘਦਾ। ਇੱਕ ਦਿਨ ਮੇਰੀ ਸੱਸ ਕਿਸੇ ਦੇ ਵਿਆਹ ਵਿੱਚ ਜਾਣ ਲਈ ਤਿਆਰ ਹੋ ਗਈ। ਵਿਆਹ ਦੂਜੇ ਸ਼ਹਿਰ ਵਿੱਚ ਸੀ। ਮੈਂ ਉਹਨਾਂ ਨੂੰ ਮਨ੍ਹਾ ਕੀਤਾ ਸੀ, ਪਰ ਪਤਾ ਨਹੀਂ ਕਿਉਂ ਅਗਮ ਆਪਣੇ ਟੈਸਟ ਦਾ ਬਹਾਨਾ ਬਣਾ ਕੇ ਘਰ ਰੁਕ ਗਿਆ। ਕਹਿਣ ਲੱਗਿਆ ਕਿ ਕੱਲ੍ਹ ਮੇਰਾ ਟੈਸਟ ਹੈ, ਮੈਂ ਨਹੀਂ ਜਾਵਾਂਗਾ ਅਤੇ ਮੇਰੀ ਸੱਸ ਨੇ ਜਾਂਦੇ ਸਮੇਂ ਅਗਮ ਨੂੰ ਕਿਹਾ ਕਿ ਤੂੰ ਘਰ ਵਿੱਚ ਹੀ ਰਹੀਂ ਅਤੇ ਆਪਣੀ ਭਾਬੀ ਦਾ ਧਿਆਨ ਰੱਖੀਂ। ਜਦੋਂ ਹੀ ਵਿਆਹ ਖਤਮ ਹੋਵੇਗਾ, ਅਸੀਂ ਉਸੇ ਸਮੇਂ ਹੀ ਆ ਜਾਵਾਂਗੇ। ਰਾਤ ਦੇ ਖਾਣੇ ਤੋਂ ਬਾਅਦ ਮੈਂ ਆਪਣੇ ਕਮਰੇ ਵਿੱਚ ਚਲੀ ਗਈ ਅਤੇ ਦਰਵਾਜ਼ੇ ਨੂੰ ਵੀ ਲੌਕ ਕਰ ਦਿੱਤਾ। ਮੈਨੂੰ ਨੀਂਦ ਆ ਰਹੀ ਸੀ। ਵਿਆਹ ਸ਼ਾਮ ਨੂੰ ਹੀ ਖਤਮ ਹੋ ਗਿਆ ਸੀ। ਮੇਰੀ ਸੱਸ ਅਤੇ ਨਣਦ ਵੀ ਆ ਰਹੀਆਂ ਸੀ, ਪਰ ਅਚਾਨਕ ਹੀ ਮੌਸਮ ਖਰਾਬ ਹੋ ਗਿਆ ਅਤੇ ਉਹਨਾਂ ਨੂੰ ਉੱਥੇ ਹੀ ਰਹਿਣਾ ਪਿਆ। ਮੇਰੀ ਸੱਸ ਨੇ ਫੋਨ ਕੀਤਾ ਅਤੇ ਕਿਹਾ ਕਿ ਅਗਮ ਨੂੰ ਬਿਜਲੀ ਦੇ ਗਰਜਣ ਤੋਂ ਡਰ ਲੱਗਦਾ ਹੈ, ਉਹ ਡਰ ਨਾ ਜਾਵੇ, ਇਸ ਲਈ ਤੂੰ ਉਸ ਨੂੰ ਆਪਣੇ ਕਮਰੇ ਵਿੱਚ ਸਵਾ ਲਵੀਂ। ਇਹ ਸੁਣ ਕੇ ਮੈਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਿਆ। ਮੈਂ ਉਹਨਾਂ ਨੂੰ ਕਿਹਾ ਕਿ ਅਗਮ ਇੰਨਾ ਛੋਟਾ ਬੱਚਾ ਵੀ ਨਹੀਂ ਹੈ ਕਿ ਉਹ ਡਰ ਜਾਵੇ। ਮੈਨੂੰ ਉਸ ਨੂੰ ਆਪਣੇ ਕਮਰੇ ਵਿੱਚ ਸਵਾਉਣਾ ਠੀਕ ਨਹੀਂ ਲੱਗ ਰਿਹਾ ਸੀ। ਮੇਰੀ ਸੱਸ ਗੁੱਸਾ ਹੋਣ ਲੱਗੀ ਅਤੇ ਕਹਿਣ ਲੱਗੀ ਕਿ ਤੂੰ ਹਰ ਸਮੇਂ ਉਸ ਨੂੰ ਵੱਡਾ ਵੱਡਾ ਕਹਿੰਦੀ ਰਹਿੰਦੀ ਹੈ, ਉਹ ਹਜੇ ਇੰਨਾ ਵੱਡਾ ਵੀ ਨਹੀਂ ਹੈ, ਉਹ ਬੱਚਾ ਹੈ। ਉਸ ਦੀ ਸੋਚ ਬਿਲਕੁਲ ਬੱਚਿਆਂ ਵਰਗੀ ਹੈ।
ਜ਼ਿਆਦੇ ਬਹਿਸ ਕਰਨ ਦੀ ਜ਼ਰੂਰਤ ਨਹੀਂ ਹੈ, ਚੁੱਪਚਾਪ ਉਸ ਨੂੰ ਆਪਣੇ ਕਮਰੇ ਵਿੱਚ ਸਵਾ ਲੈ। ਇਹ ਕਹਿੰਦੇ ਹੋਏ ਮੇਰੀ ਸੱਸ ਨੇ ਫੋਨ ਕੱਟ ਦਿੱਤਾ। ਪਰ ਫਿਰ ਵੀ ਮੈਂ ਅਗਮ ਨੂੰ ਆਪਣੇ ਕਮਰੇ ਵਿੱਚ ਨਹੀਂ ਬੁਲਾਇਆ। ਪਰ ਰਾਤ ਦਾ ਪਤਾ ਨਹੀਂ ਕਿਹੜਾ ਸਮਾਂ ਸੀ, ਬਿਜਲੀ ਜ਼ੋਰ-ਜ਼ੋਰ ਦੀ ਗਰਜ ਰਹੀ ਸੀ, ਜਿਵੇਂ ਕਿਤੇ ਬਿਜਲੀ ਡਿੱਗੀ ਹੋਵੇ। ਬਹੁਤ ਜ਼ੋਰ ਦੀ ਆਵਾਜ਼ ਆ ਰਹੀ ਸੀ। ਮੈਂ ਵੀ ਉੱਠ ਕੇ ਬੈਠ ਗਈ ਅਤੇ ਬਿਜਲੀ ਚਲੀ ਗਈ। ਮੇਰਾ ਦਰਵਾਜ਼ਾ ਜ਼ੋਰ ਦੀ ਖੜਕਿਆ। ਮੈਂ ਡਰ ਗਈ। ਹਨੇਰੇ ਵਿੱਚ ਮੈਨੂੰ ਕੁਝ ਦਿਖ ਵੀ ਨਹੀਂ ਰਿਹਾ ਸੀ। ਮੈਂ ਪੁੱਛਿਆ ਕਿ ਕੌਣ ਹੈ? ਉਸੇ ਸਮੇਂ ਆਵਾਜ਼ ਆਈ ਕਿ ਮੈਂ ਅਗਮ ਹਾਂ ਭਾਬੀ, ਮੈਨੂੰ ਬਹੁਤ ਡਰ ਲੱਗ ਰਿਹਾ ਹੈ, ਜਲਦੀ ਦਰਵਾਜ਼ਾ ਖੋਲ੍ਹੋ। ਮੈਂ ਮਜਬੂਰੀ ਵਿੱਚ ਦਰਵਾਜ਼ਾ ਖੋਲ੍ਹ ਦਿੱਤਾ। ਮੈਂ ਦਰਵਾਜ਼ਾ ਖੋਲ੍ਹਿਆ ਤਾਂ ਉਸ ਨੇ ਆਪਣੇ ਹੱਥ ਵਿੱਚ ਟਾਰਚ ਫੜੀ ਹੋਈ ਸੀ। ਉਹ ਬਹੁਤ ਡਰਿਆ ਹੋਇਆ ਸੀ। ਕਹਿਣ ਲੱਗਿਆ ਕਿ ਮੈਨੂੰ ਬਹੁਤ ਡਰ ਲੱਗ ਰਿਹਾ ਹੈ। ਮਜਬੂਰੀ ਵਿੱਚ ਮੈਨੂੰ ਉਸ ਨੂੰ ਆਪਣੇ ਕਮਰੇ ਵਿੱਚ ਸਵਾਉਣਾ ਪਿਆ। ਉਸ ਨੇ ਕਮਰੇ ਦਾ ਦਰਵਾਜ਼ਾ ਬੰਦ ਕਰ ਦਿੱਤਾ ਤੇ ਕਹਿਣ ਲੱਗਿਆ ਕਿ ਮੈਨੂੰ ਬਹੁਤ ਡਰ ਲੱਗ ਰਿਹਾ ਹੈ। ਇਹ ਕਹਿੰਦੇ ਹੋਏ ਉਹ ਮੇਰੇ ਨਾਲ ਲੱਗ ਕੇ ਪੈ ਗਿਆ। ਮੈਂ ਉਸ ਨੂੰ ਬੱਚਿਆਂ ਦੀ ਤਰ੍ਹਾਂ ਤਸੱਲੀ ਦਿੱਤੀ ਕਿ ਕੁਝ ਨਹੀਂ ਹੋਵੇਗਾ, ਮੈਂ ਹਾਂ ਨਾ ਤੇਰੇ ਕੋਲ। ਹੌਲੀ-ਹੌਲੀ ਉਸ ਨੇ ਮੈਨੂੰ ਮਜ਼ਬੂਤੀ ਨਾਲ ਫੜ ਲਿਆ। ਮੈਨੂੰ ਲੱਗਿਆ ਕਿ ਉਸ ਨੂੰ ਡਰ ਲੱਗ ਰਿਹਾ ਹੈ। ਪਰ ਕੁਝ ਸਮੇਂ ਬਾਅਦ ਉਸ ਦੇ ਹੱਥ ਮੇਰੀ ਕਮਰ ਤੱਕ ਪਹੁੰਚ ਗਏ। ਮੈਨੂੰ ਡਰ ਲੱਗਣ ਲੱਗਿਆ। ਜਿਸ ਹਿਸਾਬ ਨਾਲ ਉਸ ਦੀਆਂ ਉਂਗਲਾਂ ਮੇਰੀ ਕਮਰ 'ਤੇ ਜਾ ਰਹੀਆਂ ਸੀ, ਮੈਨੂੰ ਕੁਝ ਹੋਰ ਹੀ ਮਹਿਸੂਸ ਹੋ ਰਿਹਾ ਸੀ ਅਤੇ ਉਸੇ ਸਮੇਂ ਹੀ ਲਾਈਟ ਆ ਗਈ ਅਤੇ ਬਾਰਿਸ਼ ਵੀ ਰੁਕ ਗਈ। ਮੈਂ ਉਸ ਨੂੰ ਕਿਹਾ ਕਿ ਹੁਣ ਤੂੰ ਜਾ ਆਪਣੇ ਕਮਰੇ ਵਿੱਚ, ਹੁਣ ਬਾਰਿਸ਼ ਵੀ ਰੁਕ ਗਈ ਹੈ ਅਤੇ ਲਾਈਟ ਵੀ ਆ ਗਈ ਹੈ। ਪਰ ਉਹ ਅਜੀਬ ਜਿਹੀ ਮੁਸਕਰਾਹਟ ਨਾਲ ਕਹਿਣ ਲੱਗਿਆ ਕਿ ਮੇਰੇ ਅੰਦਰ ਦਾ ਤੂਫਾਨ ਤਾਂ ਹਜੇ ਨਹੀਂ ਰੁਕਿਆ, ਇੱਕ ਵਾਰ ਉਹ ਥੰਮ ਜਾਵੇ ਤਾਂ ਮੈਂ ਚਲਾ ਜਾਵਾਂਗਾ। ਮੈਂ ਉਸ ਦੀ ਗੱਲ ਸੁਣ ਕੇ ਹੱਕਾ ਬੱਕਾ ਰਹਿ ਗਈ। ਉਹ ਕਿਸੇ ਪਾਸੋਂ ਵੀ ਬੱਚਾ ਨਹੀਂ ਲੱਗ ਰਿਹਾ ਸੀ। ਉਹ ਮੇਰੇ ਕੋਲ ਆਉਣ ਲੱਗਿਆ। ਮੈਂ ਉਸ ਨੂੰ ਕਿਹਾ ਕਿ ਅਗਮ, ਤੂੰ ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਹੈ? ਤੂੰ ਹੋਸ਼ ਵਿੱਚ ਤਾਂ ਹੈ? ਮੈਂ ਤੈਨੂੰ ਕਿੰਨੀ ਵਾਰ ਸਮਝਾਇਆ ਹੈ ਕਿ ਮੈਂ ਤੇਰੀ ਵੱਡੀ ਭੈਣ ਦੀ ਤਰ੍ਹਾਂ ਹਾਂ। ਮੇਰੀ ਗੱਲ ਸੁਣ ਕੇ ਉਹ ਹੱਸਣ ਲੱਗ ਗਿਆ ਅਤੇ ਕਹਿਣ ਲੱਗਿਆ ਕਿ ਕਿਹੜੀ ਭੈਣ, ਕੌਣ ਭੈਣ? ਮੇਰੀ ਇੱਕ ਹੀ ਭੈਣ ਹੈ ਜਿਸ ਦਾ ਵਿਆਹ ਹੋ ਚੁੱਕਿਆ ਹੈ। ਤੁਸੀਂ ਤਾਂ ਮੈਨੂੰ ਸ਼ੁਰੂ ਤੋਂ ਹੀ ਬਹੁਤ ਚੰਗੇ ਲੱਗਦੇ ਸੀ। ਤੁਹਾਡੇ ਕੋਲ ਆਉਣ ਦੇ ਤਾਂ ਮੈਂ ਬਹਾਨੇ ਲੱਭਦਾ ਸੀ। ਉਸ ਦੀਆਂ ਗੱਲਾਂ ਮੇਰੇ ਕੰਨਾਂ ਵਿੱਚ ਇਸ ਤਰ੍ਹਾਂ ਪੈ ਰਹੀਆਂ ਸੀ ਜਿਵੇਂ ਕੋਈ ਗਰਮ ਸ਼ੀਸ਼ਾ ਪਿਘਲਾ ਕੇ ਮੇਰੇ ਕੰਨਾਂ ਵਿੱਚ ਪਾ ਰਿਹਾ ਹੋਵੇ। ਅਗਮ ਪਤਾ ਨਹੀਂ ਕਿਸ ਤਰ੍ਹਾਂ ਦੀਆਂ ਗੱਲਾਂ ਮੇਰੇ ਨਾਲ ਕਰ ਰਿਹਾ ਸੀ। ਮੈਂ ਉਸ ਨੂੰ ਕਿਹਾ ਕਿ ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਆਪਣੀ ਮਾਂ ਵਰਗੀ ਭਾਬੀ 'ਤੇ ਗੰਦੀ ਨਜ਼ਰ ਰੱਖਦਾ ਹੈ। ਮੈਂ ਚੀਕ ਕੇ ਬੋਲ ਰਹੀ ਸੀ। ਉਹ ਮੇਰੇ ਸਾਹਮਣੇ ਖੜ੍ਹਾ ਸੀ। ਮੇਰੀ ਗੱਲ ਸੁਣ ਕੇ ਕਹਿਣ ਲੱਗਿਆ ਕਿ ਮੈਂ ਮਾਂ ਅਤੇ ਭੈਣ ਤੁਹਾਨੂੰ ਸਮਝਿਆ ਹੀ ਕਦੋਂ ਸੀ? ਮੈਂ ਤਾਂ ਤੁਹਾਨੂੰ ਪਿਆਰ ਕਰਦਾ ਹਾਂ।
ਅਤੇ ਹੁਣ ਇਜ਼ਹਾਰ ਵੀ ਕਰ ਚੁੱਕਿਆ ਹਾਂ। ਮੈਂ ਉਸ ਨੂੰ ਦੂਰ ਕਰਨਾ ਚਾਹੁੰਦੀ ਸੀ, ਪਰ ਪਤਾ ਨਹੀਂ ਉਸ ਵਿੱਚ ਇੰਨੀ ਜ਼ਿਆਦਾ ਤਾਕਤ ਕਿਵੇਂ ਆ ਗਈ ਸੀ। ਮੈਨੂੰ ਆਪਣਾ ਆਪ ਉਸ ਦੇ ਅੱਗੇ ਬੇਵੱਸ ਲੱਗ ਰਿਹਾ ਸੀ। ਮੇਰੀ ਤਬੀਅਤ ਵੀ ਠੀਕ ਨਹੀਂ ਸੀ। ਉਸ ਨੇ ਕਮਰੇ ਦੀ ਲਾਈਟ ਬੰਦ ਕਰ ਦਿੱਤੀ। ਲਾਈਟ ਬੰਦ ਹੋਣ ਦੇ ਨਾਲ-ਨਾਲ ਮੇਰੀ ਕਿਸਮਤ ਵਿੱਚ ਵੀ ਹਨੇਰਾ ਛਾ ਗਿਆ। ਮੈਂ ਉਸ ਅੱਗੇ ਬਹੁਤ ਮਿੰਨਤਾਂ ਕੀਤੀਆਂ, ਪਰ ਮੇਰਾ ਰੋਣਾ ਅਤੇ ਮਿੰਨਤਾਂ ਕਰਨਾ ਮੇਰੇ ਕੰਮ ਨਹੀਂ ਆਇਆ। ਉਹ ਰਾਤ ਮੇਰੇ ਲਈ ਕਾਲੀ ਰਾਤ ਬਣ ਕੇ ਆਈ ਸੀ। ਉਸ ਦਿਨ ਅਗਮ ਸਭ ਕੁਝ ਕਰ ਗੁਜ਼ਰਿਆ। ਮੈਂ ਬਹੁਤ ਰੋ ਰਹੀ ਸੀ। ਉਹ ਬੇਸ਼ਰਮ ਮੇਰੇ ਸਾਹਮਣੇ ਬੈਠਾ ਸੀ ਅਤੇ ਕਹਿਣ ਲੱਗਿਆ, ਜੇਕਰ ਤੁਸੀਂ ਕਿਸੇ ਨੂੰ ਕੁਝ ਵੀ ਦੱਸਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੇ ਜ਼ਿੰਮੇਦਾਰ ਤੁਸੀਂ ਹੋਵੋਗੇ। ਹੁਣ ਮੈਨੂੰ ਉਸ ਦੀ ਸ਼ਕਲ ਤੋਂ ਵੀ ਨਫ਼ਰਤ ਹੋਣ ਲੱਗੀ ਸੀ। ਉਸ ਦੀ ਇਸ ਹਰਕਤ ਨੇ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ ਸੀ। ਮੈਨੂੰ ਆਪਣੇ ਆਪ ਤੋਂ ਘਿਣ ਆ ਰਹੀ ਸੀ। ਮੈਂ ਉਸ ਨੂੰ ਕਿਹਾ ਕਿ ਦਫਾ ਹੋ ਜਾ ਮੇਰੀਆਂ ਅੱਖਾਂ ਦੇ ਸਾਹਮਣੇ। ਮੈਂ ਹਰ ਗੱਲ ਆਪਣੇ ਪਤੀ ਨੂੰ ਦੱਸਾਂਗੀ ਅਤੇ ਤੇਰੀ ਮਾਂ ਨੂੰ ਦੱਸਾਂਗੀ, ਜੋ ਤੇਰੇ ਵਰਗੇ ਕਮੀਨੇ ਨੂੰ ਬੱਚਾ ਸਮਝਦੇ ਹੈ। ਉਹ ਮੇਰੀ ਗੱਲ ਤੇ ਬਿਲਕੁਲ ਵੀ ਨਹੀਂ ਘਬਰਾਇਆ ਅਤੇ ਕਹਿਣ ਲੱਗਿਆ, ਤੁਸੀਂ ਇਹ ਸ਼ੌਂਕ ਵੀ ਆਪਣਾ ਪੂਰਾ ਕਰ ਲਓ। ਦੇਖ ਲਿਓ ਕਿਤੇ ਤੁਹਾਨੂੰ ਲੈਣੇ ਦੇ ਦੇਣੇ ਨਾ ਪੈ ਜਾਣ, ਤੁਸੀਂ ਹੀ ਝੂਠੇ ਸਾਬਿਤ ਹੋਵੋਗੇ। ਮੈਂ ਇਸ ਘਰ ਦਾ ਬੇਟਾ ਹਾਂ ਅਤੇ ਮੇਰੇ ਤੇ ਕੋਈ ਸ਼ੱਕ ਨਹੀਂ ਕਰ ਸਕਦਾ। ਜੇਕਰ ਤੁਸੀਂ ਆਪਣਾ ਘਰ ਬਚਾਉਣਾ ਚਾਹੁੰਦੇ ਹੋ ਤਾਂ ਆਪਣੀ ਜ਼ਬਾਨ ਬੰਦ ਰੱਖਿਓ। ਮੈਂ ਨਫ਼ਰਤ ਨਾਲ ਉਸ ਨੂੰ ਦੇਖਿਆ। ਉਹ ਮੇਰੇ ਕਮਰੇ 'ਚੋਂ ਬਾਹਰ ਚਲਾ ਗਿਆ। ਮੇਰਾ ਦਿਲ ਕਰ ਰਿਹਾ ਸੀ ਕਿ ਮੈਂ ਰਸੋਈ ਵਿੱਚੋਂ ਚਾਕੂ ਚੱਕ ਲਵਾਂ ਅਤੇ ਅਗਮ ਦੀ ਜਾਨ ਲੈ ਲਵਾਂ। ਜਦੋਂ ਬੈਲ ਵੱਜੀ, ਮੈਂ ਬਾਹਰ ਗਈ। ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਮੇਰੀ ਸੱਸ ਅਤੇ ਮੇਰੀ ਨਣਦ ਖੜ੍ਹੀਆਂ ਸੀ। ਮੈਂ ਮੇਰੀ ਸੱਸ ਦੇ ਗਲ ਲੱਗ ਕੇ ਰੋਣ ਲੱਗੀ। ਮੇਰੇ ਪੇਟ ਦਾ ਦਰਦ ਵਧਣ ਲੱਗਿਆ। ਮੇਰੀਆਂ ਅੱਖਾਂ ਦੇ ਸਾਹਮਣੇ ਹਨੇਰਾ ਛਾ ਗਿਆ। ਮੈਂ ਉਸੇ ਸਮੇਂ ਬੇਹੋਸ਼ ਹੋ ਗਈ। ਜਦੋਂ ਮੈਨੂੰ ਹੋਸ਼ ਆਇਆ, ਮੇਰੀ ਸੱਸ ਮੇਰੇ ਕੋਲ ਬੈਠੀ ਸੀ। ਮੇਰੀ ਸੱਸ ਕਹਿਣ ਲੱਗੀ ਕਿ ਮੈਂ ਤੈਨੂੰ ਆਰਾਮ ਕਰਨ ਦਾ ਕਹਿ ਕੇ ਗਈ ਸੀ, ਕਿਉਂ ਤੂੰ ਘਰ ਦੇ ਸਾਰੇ ਕੰਮ ਕਰਦੀ ਰਹੀ? ਖਾਣਾ ਤਾਂ ਅਸੀਂ ਬਣਾ ਕੇ ਗਏ ਸੀ। ਪਰਮਾਤਮਾ ਨੇ ਤੁਹਾਡੇ ਬੱਚੇ ਨੂੰ ਮਸਾਂ ਹੀ ਬਚਾਇਆ ਹੈ। ਸ਼ਾਇਦ ਇਹ ਝੂਠ ਵੀ ਅਗਮ ਨੇ ਹੀ ਬੋਲਿਆ ਸੀ ਕਿ ਮੈਂ ਉਹਨਾਂ ਦੇ ਪਿੱਛੋਂ ਘਰ ਦੇ ਕੰਮ ਕਰਦੀ ਰਹੀ ਹਾਂ। ਇਸ ਤੋਂ ਪਹਿਲਾਂ ਕਿ ਮੈਂ ਉਹਨਾਂ ਨੂੰ ਕੁਝ ਬੋਲਦੀ, ਮੇਰੇ ਕਮਰੇ ਦਾ ਦਰਵਾਜ਼ਾ ਖੁੱਲ੍ਹ ਗਿਆ ਅਤੇ ਅੰਦਰ ਅਗਮ ਆਇਆ ਅਤੇ ਕਹਿਣ ਲੱਗਿਆ ਕਿ ਮੈਨੂੰ ਤਾਂ ਲੱਗਿਆ ਸੀ ਕਿ ਭਾਬੀ ਬਹੁਤ ਬਹਾਦਰ ਹੈ, ਪਰ ਇਹ ਤਾਂ ਮੇਰੇ ਤੋਂ ਵੀ ਜ਼ਿਆਦਾ ਡਰਪੋਕ ਹੈ। ਇਹ ਬਾਰਿਸ਼ ਤੋਂ ਇੰਨਾ ਡਰਦੀ ਹੈ ਕਿ ਰਾਤ ਭਰ ਮੈਨੂੰ ਭਾਬੀ ਨੂੰ ਸੰਭਾਲਣਾ ਪਿਆ। ਸਭ ਲੋਕ ਇਸ ਗੱਲ ਨੂੰ ਨਾਰਮਲ ਲੈ ਰਹੇ ਸੀ। ਮੈਂ ਸੋਚਿਆ ਕਿ ਮੈਂ ਆਪਣੇ ਪੇਕੇ ਘਰ ਜਾ ਕੇ ਆਪਣੇ ਪਤੀ ਨੂੰ ਸਭ ਕੁਝ ਦੱਸਦੀ ਹਾਂ। ਜਦੋਂ ਮੈਂ ਆਪਣੇ ਪੇਕੇ ਘਰ ਜਾ ਕੇ ਆਪਣੇ ਪਤੀ ਨੂੰ ਫੋਨ ਲਾਇਆ ਅਤੇ ਉਸ ਨੂੰ ਸਭ ਕੁਝ ਦੱਸਿਆ, ਉਹ ਮੈਨੂੰ ਹੀ ਗਾਲਾਂ ਦੇਣ ਲੱਗੇ। ਉਹ ਕਹਿਣ ਲੱਗੇ ਕਿ ਤੂੰ ਮੇਰੇ ਛੋਟੇ ਭਰਾ ਨੂੰ ਕੀ ਸਮਝ ਰਹੀ ਆਂ? ਉਹ ਬਹੁਤ ਛੋਟਾ ਹੈ, ਉਸ ਨੂੰ ਤਾਂ ਇਸ ਤਰ੍ਹਾਂ ਦੀਆਂ ਗੱਲਾਂ ਬਾਰੇ ਕੁਝ ਵੀ ਨਹੀਂ ਪਤਾ।
ਤੈਨੂੰ ਸ਼ਰਮ ਨਹੀਂ ਆਉਂਦੀ ਉਸ 'ਤੇ ਇਸ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਹੋਏ? ਮੈਂ ਇਹ ਸਭ ਕੁਝ ਜਾਣਦਾ ਹਾਂ, ਤੂੰ ਇਹ ਸਭ ਕੁਝ ਕਿਉਂ ਕਰ ਰਹੀ ਹੈ? ਮੈਂ ਕਦੇ ਵੀ ਉਸ ਘਰ ਤੋਂ ਅਲੱਗ ਨਹੀਂ ਹੋਵਾਂਗਾ। ਜੇਕਰ ਤੂੰ ਮੇਰੇ ਬੱਚੇ ਦੀ ਮਾਂ ਨਾ ਬਣਨ ਵਾਲੀ ਹੁੰਦੀ ਤਾਂ ਮੈਂ ਤੈਨੂੰ ਤਲਾਕ ਦੇ ਦਿੰਦਾ। ਤੈਨੂੰ ਸ਼ਰਮ ਨਹੀਂ ਆਉਂਦੀ ਮੇਰੇ ਭਰਾ 'ਤੇ ਇਸ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਹੋਏ? ਉਹਨਾਂ ਦੀਆਂ ਇਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਮੇਰੀ ਰੂਹ ਕੰਬ ਗਈ। ਹੁਣ ਮੈਨੂੰ ਸਭ ਕੁਝ ਸਮਝ ਆ ਰਿਹਾ ਸੀ। ਮੈਂ ਉਹਨਾਂ ਦੇ ਪੂਰੇ ਘਰ ਨੂੰ ਸੰਭਾਲਦੀ ਸੀ, ਇਸ ਲਈ ਸ਼ਾਇਦ ਉਹ ਮੇਰੀ ਇੱਜ਼ਤ ਕਰਦੇ ਸੀ। ਅੱਜ ਸਭ ਕੁਝ ਮੇਰੀਆਂ ਅੱਖਾਂ ਦੇ ਸਾਹਮਣੇ ਆ ਗਿਆ ਸੀ ਤੇ ਮੇਰੀ ਹਿੰਮਤ ਟੁੱਟ ਗਈ ਸੀ। ਉਹਨਾਂ ਨੂੰ ਮੇਰੀ ਗੱਲ 'ਤੇ ਯਕੀਨ ਹੀ ਨਹੀਂ ਸੀ, ਉਹਨਾਂ ਨੂੰ ਆਪਣੇ ਭਰਾ 'ਤੇ ਯਕੀਨ ਸੀ। ਮੈਂ ਆਪਣਾ ਸਾਰਾ ਸਮਾਨ ਪੈਕ ਕੀਤਾ ਤੇ ਘਰ ਛੱਡਣ ਦਾ ਫੈਸਲਾ ਕੀਤਾ। ਅਗਮ ਨੇ ਮੈਨੂੰ ਇੱਕ ਵਾਰ ਵੀ ਨਹੀਂ ਰੋਕਿਆ। ਮੇਰੀ ਸੱਸ ਹਰ ਗੱਲ ਤੋਂ ਅਣਜਾਣ ਸੀ। ਉਹ ਮੈਨੂੰ ਬੈਗ ਪੈਕ ਕਰਦੇ ਸਮੇਂ ਪੁੱਛਣ ਲੱਗੀ ਕਿ ਬੇਟਾ, ਤੂੰ ਕਿੱਥੇ ਜਾ ਰਹੀ ਹੈ? ਮੈਂ ਚੁੱਪਚਾਪ ਘਰ ਛੱਡ ਕੇ ਆ ਗਈ। ਇਹ ਨਾ ਹੀ ਤਾਂ ਪਤੀ ਪਤਨੀ ਵਿੱਚ ਹੋਣ ਵਾਲੀ ਲੜਾਈ ਸੀ ਅਤੇ ਨਾ ਹੀ ਕੋਈ ਆਮ ਗੱਲ ਸੀ ਜਿਸ ਨੂੰ ਮੈਂ ਬੁਰਾ ਸੁਪਨਾ ਸਮਝ ਕੇ ਭੁੱਲ ਜਾਂਦੀ। ਮੈਂ ਆਟੋ ਲੈਤਾ ਅਤੇ ਆਪਣੇ ਘਰ ਆ ਗਈ। ਘਰ ਆ ਕੇ ਮੈਂ ਸਭ ਕੁਝ ਆਪਣੀ ਮਾਂ ਨੂੰ ਦੱਸ ਦਿੱਤਾ। ਉਹ ਮੇਰੀ ਗੱਲ ਸੁਣ ਕੇ ਕਹਿਣ ਲੱਗੇ ਕਿ ਤੂੰ ਪੜ੍ਹੀ ਲਿਖੀ ਨਹੀਂ, ਤੂੰ ਪਾਗਲ ਸੀ ਜਾਂ ਬੱਚੀ ਸੀ? ਤੂੰ ਆਪਣੇ ਨਾਲ ਇਹ ਸਭ ਕੁਝ ਕਿਵੇਂ ਹੋਣ ਦਿੱਤਾ? ਤੈਨੂੰ ਸ਼ੁਰੂ ਤੋਂ ਹੀ ਉਸ ਨਾਲ ਸਖਤ ਰਵੱਈਆ ਰੱਖਣਾ ਚਾਹੀਦਾ ਸੀ। ਮੇਰੀ ਮਾਂ ਮੇਰੀ ਗੱਲ ਸੁਣ ਕੇ ਬਹੁਤ ਪਰੇਸ਼ਾਨ ਹੋਈ ਕਿ ਇਸ ਵਿੱਚ ਸਿਰਫ ਮੇਰਾ ਕਸੂਰ ਸੀ। ਮੈਂ ਤਾਂ ਆਪਣੇ ਪਤੀ ਨਾਲ ਵੀ ਇਸ ਬਾਰੇ ਗੱਲ ਕੀਤੀ ਸੀ ਅਤੇ ਆਪਣੀ ਸੱਸ ਨਾਲ ਵੀ, ਪਰ ਉਹਨਾਂ ਨੇ ਇਸ ਗੱਲ ਨੂੰ ਅਣਸੁਣਾ ਕਰ ਦਿੱਤਾ। ਉਹਨਾਂ ਨੂੰ ਆਪਣੇ ਬੇਟੇ ਨੂੰ ਸਮਝਾਉਣਾ ਚਾਹੀਦਾ ਸੀ ਕਿ ਭਾਬੀ ਅਤੇ ਦਿਓਰ ਦੇ ਵਿੱਚ ਫਾਸਲਾ ਜ਼ਰੂਰੀ ਹੈ। ਇੱਕ ਦਿਨ ਮੈਨੂੰ ਰੋਂਗ ਨੰਬਰ ਤੋਂ ਫੋਨ ਆਇਆ। ਮੈਂ ਉਸ ਦੀ ਆਵਾਜ਼ ਪਹਿਚਾਣ ਲਈ। ਉਹ ਅਗਮ ਸੀ। ਕਹਿਣ ਲੱਗਿਆ ਕਿ ਮੈਨੂੰ ਮਾਫ਼ ਕਰ ਦਿਓ ਅਤੇ ਘਰ ਵਾਪਸ ਆ ਜਾਓ। ਮੈਂ ਤੁਹਾਨੂੰ ਕਦੇ ਵੀ ਪਰੇਸ਼ਾਨ ਨਹੀਂ ਕਰਾਂਗਾ। ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੈ। ਅਸਲ ਵਿੱਚ ਮੇਰੇ ਦੋਸਤ ਮੈਨੂੰ ਗਲਤ ਮੂਵੀਜ਼ ਦਿਖਾਉਂਦੇ ਸੀ। ਉਸ ਦਿਨ ਜਦੋਂ ਤੁਸੀਂ ਮੈਨੂੰ ਚੈਨਲ ਬਦਲਦੇ ਹੋਏ ਦੇਖਿਆ ਸੀ, ਮੈਂ ਡਰਾਵਨੀ ਮੂਵੀ ਨਹੀਂ, ਜਦੋਂ ਕਿ ਮੈਂ ਗੰਦੀ ਮੂਵੀ ਦੇਖ ਰਿਹਾ ਸੀ। ਬਸ ਇਸ ਤਰ੍ਹਾਂ ਦੀਆਂ ਚੀਜ਼ਾਂ ਦੇਖ ਕੇ ਮੈਂ ਗਲਤੀ ਕਰ ਬੈਠਿਆ ਸੀ। ਮੈਂ ਉਸ ਨੂੰ ਕਿਹਾ ਕਿ ਤੂੰ ਜੋ ਗਲਤੀ ਕੀਤੀ ਹੈ, ਸਿਰਫ ਉਹ ਗਲਤੀ ਨਹੀਂ, ਜਦੋਂ ਕਿ ਉਹ ਬਹੁਤ ਵੱਡਾ ਗੁਨਾਹ ਹੈ ਜਿਸ ਨੂੰ ਕਦੇ ਵੀ ਮਾਫ਼ ਨਹੀਂ ਕਰ ਸਕਦੀ ਮੈਂ। ਇਸ ਵਿੱਚ ਕਸੂਰ ਸਿਰਫ ਤੇਰਾ ਹੀ ਨਹੀਂ, ਤੇਰੇ ਘਰ ਵਾਲਿਆਂ ਦਾ ਵੀ ਹੈ। ਹੁਣ ਮੈਂ ਤੇਰੇ ਭਰਾ ਤੋਂ ਤਲਾਕ ਲੈ ਲਵਾਂਗੀ ਅਤੇ ਤੁਹਾਡੀ ਕਦੇ ਵੀ ਸ਼ਕਲ ਨਹੀਂ ਦੇਖਾਂਗੀ। ਇਹ ਕਹਿੰਦੇ ਹੋਏ ਮੈਂ ਫੋਨ ਬੰਦ ਕਰ ਦਿੱਤਾ। ਹੁਣ ਮੈਂ ਆਪਣੇ ਪਤੀ ਤੋਂ ਤਲਾਕ ਲੈ ਲਿਆ ਹੈ। ਇਸ ਤਰ੍ਹਾਂ ਦੇ ਰਿਸ਼ਤਿਆਂ ਦਾ ਇਹੀ ਅੰਜਾਮ ਹੁੰਦਾ ਹੈ। ਹੁਣ ਮੈਂ ਕਦੇ ਵੀ ਉਸ ਘਰ ਵਿੱਚ ਵਾਪਸ ਨਹੀਂ ਜਾਣਾ ਚਾਹੁੰਦੀ। ਜੋ ਕੁਝ ਉਸ ਨੇ ਮੇਰੇ ਨਾਲ ਕੀਤਾ, ਮੈਂ ਅਗਮ ਨੂੰ ਉਸ ਘਰ ਵਿੱਚ ਬਰਦਾਸ਼ਤ ਨਹੀਂ ਕਰ ਸਕਦੀ ਸੀ। ਇਸ ਲਈ ਮੈਂ ਜੋ ਫੈਸਲਾ ਕੀਤਾ, ਮੇਰੀ ਨਜ਼ਰ ਵਿੱਚ ਮੇਰੇ ਲਈ ਉਹੀ ਸਹੀ ਸੀ। ਹੁਣ ਮੈਂ ਆਪਣੀ ਬੇਟੀ ਨਾਲ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਹਾਂ।
ਦੋਸਤੋ, ਤੁਸੀਂ ਮੈਨੂੰ ਦੱਸੋ ਕਿ ਮੈਂ ਆਪਣੇ ਪਤੀ ਨੂੰ ਤਲਾਕ ਦੇ ਕੇ ਸਹੀ ਕੀਤਾ ਜਾਂ ਗਲਤ, ਜਾਂ ਫਿਰ ਮੈਨੂੰ ਅਗਮ ਨੂੰ ਮਾਫ ਕਰਕੇ ਉਸ ਘਰ ਵਿੱਚ ਵਾਪਸ ਚਲੇ ਜਾਣਾ ਚਾਹੀਦਾ ਸੀ। ਦੋਸਤੋ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਇਹ ਸੀ ਅੱਜ ਦੀ ਸਾਡੀ ਨਵੀਂ ਕਹਾਣੀ। ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ। ਜੇਕਰ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਹਾਂ, ਨੋਟੀਫਿਕੇਸ਼ਨ ਬੈਲ ਨੂੰ ਜ਼ਰੂਰ ਦਬਾਓ ਤਾਂ ਕਿ ਅਗਲੀ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।